ਜੀ।
ਸਰ, ਨਸ਼ਾ ਖਿਲਾਫ ਜਿਹੜਾ ਅੱਜ ਅਪਰੇਸ਼ਨ ਚਲਾਇਆ ਗਿਆ ਡਾਕਟਰ ਦੱਸੋ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਕਾਸੋ ਆਪਰੇਸ਼ਨ ਹੈ ਜੀ, ਇਹ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਦੇ ਵਿੱਚ ਹੀ ਹੈ ਜੀ, ਜਿਹੜਾ ਅਮ, ਪੰਜਾਬ ਸਰਕਾਰ ਦੀਆਂ ਜਿਹੜੀ ਹੈ ਮਤਲਬ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਹੋਇਆ, ਉਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜਾ ਅੱਜ ਸਾਨੂੰ ਐਕਸਟਰਾ ਫੋਰਸ ਦੇ ਕੇ ਜਿਹੜਾ ਹੈ ਅੱਜ ਸਾਡੇ ਜਿਹੜੇ ਹੌਟਸਪੌਟ ਜਾਂ ਜਿਹੜੇ ਹੋਰ ਕੋਈ ਸ਼ੱਕੀ ਪੁਰਸ਼ ਚੈੱਕ ਕਰਨ ਵਾਸਤੇ ਅਰਲੀ ਮਾਰਨਿੰਗ ਅਸੀਂ ਰੇਡ ਕੀਤੀ ਹੈ। ਸਾਡੇ ਕੋਲ ਲਗਭਗ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਜਿਹੜੇ ਸਾਨੂੰ ਦੋ ਏਆਰਪੀ ਦੀਆਂ ਟੀਮਾਂ ਪਲੱਸ ਸਾਡੇ ਹੋਰ ਪੁਲਿਸ ਲਾਈਨ ਤੋਂ ਮੁਲਾਜ਼ਮ ਜਿਹੜੇ ਮਿਲ ਗਏ ਸੀਗੇ ਔਰ ਸਾਡੀ ਆਪਣੀ ਫੋਰਸ ਦੇ ਨਾਲ ਅਸੀਂ ਜਿਹੜੇ ਅਹ, ਕੀਤੇ ਹੈ ਜੀ, ਸਰਚ ਆਪਰੇਸ਼ਨ ਕੀਤਾ ਹੋਇਆ ਜੇ, ਬਾਕੀ ਵੀ ਚੱਲ ਰਿਹਾ, ਕੁਛ ਥਾਵਾਂ ਤੇ ਚੱਲ ਰਿਹਾ। ਤੇ ਇਹਦੇ ਵਿੱਚ ਇਹ ਹੈ ਵੀ ਜਿਹੜਾ ਪਿਛਲੇ ਟਾਈਮ ਵਿੱਚ ਕਾਫੀ ਸਖਤ ਅਸੀਂ ਜਿਹੜਾ ਕਾਰਵਾਈ ਕੀਤੀ ਹੈ, ਚਾਲੀ ਪਲੱਸ ਜਿਹੜੇ ਆ ਮੁਕੱਦਮੇ ਦਰਜ ਕੀਤੇ ਨੇ ਅਸੀਂ ਇੱਕ ਮਾਰਚ ਤੋਂ, ਜਿਸ ਦਿਨ ਤੋਂ ਯੁੱਧ ਸ਼ੁਰੂ ਹੋਇਆ, ਔਰ ਹੁਣ ਵੀ ਜਿਹੜਾ ਲਗਾਤਾਰ ਚੱਲ ਰਿਹਾ ਜੀ। ਔਰ ਇੱਕਾ ਦੁੱਕਾ ਬੰਦੇ ਹੀ ਜਿਹੜੇ ਰਹਿ ਗਏ ਨੇ, ਮੋਸਟਲੀ ਜਿਹੜੇ ਬੰਦੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਦਿੱਤੇ ਆ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਲੋਕ ਤਸਕਰੀ ਕਰਦੇ ਆ?
ਮੈਸੇਜ ਇਹੀ ਹੈ ਜੀ ਵੀ ਇਹ ਹੁਣ ਅਹ, ਸਰਕਾਰ ਜਿਹੜੀ ਹੈ ਜਾਂ ਪੁਲਿਸ ਹੈ, ਇਹ ਪੂਰਾ ਮੇਨ ਸਾਡਾ ਜਿਹੜਾ ਇਹੀ ਫੋਕਸ ਹੈ ਇਹਦੇ ਉੱਤੇ ਹੀ, ਔਰ ਬਖਸ਼ਾਂਗੇ ਨਹੀਂ। ਵਾਰ-ਵਾਰ ਜੇ ਕੋਈ ਕਰੇਗਾ ਤਾਂ ਫਿਰ ਉਹਦੇ ਖਿਲਾਫ ਹੋਰ ਸਖਤ ਐਕਸ਼ਨ ਹੋਣਗੇ। ਇਸ ਕਰਕੇ ਉਹਨਾਂ ਨੂੰ ਇਹੀ ਹੈ ਵੀ ਹੁਣ ਆਪਣੇ ਜਿਹੜੇ ਅਹ, ਪਰਿਵਾਰ ਪਾਲਣ ਵਾਸਤੇ ਆਪਣੇ ਜਿਹੜੇ ਰੋਜ਼ਗਾਰ ਲੱਭਣ ਤੇ ਆਪਣੇ ਕੰਮਕਾਰ ਦੇ ਵਿੱਚ ਲੱਗਣ, ਨਸ਼ੇ ਵਾਲਾ ਕੰਮ ਜਿਹੜਾ ਹੁਣ ਨਹੀਂ ਚੱਲੇਗਾ ਜੀ।
ਜ਼ਿਆਦਾਤਰ ਅੱਜ ਕਿਹੜੇ ਕਿਹੜੇ ਇਲਾਕੇ 'ਚ ਸੀ?
ਇਹ ਅਸੀਂ ਚੰਡੀਗੜ੍ਹ ਕਲੋਨੀ, ਸਾਂਸੀਆਂ ਮਹੱਲਾ, ਹੋਰ ਇੱਕ ਦੋ ਜਿਹੜੀਆਂ ਜਗ੍ਹਾ ਜਿਹੜੀਆਂ ਹੈਗੀਆਂ ਟੀਮਾਂ ਗਈਆਂ ਹੋਈਆਂ ਨੇ ਜੀ, ਚੱਲ ਰਿਹਾ ਜੀ।